ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। gurbaani ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਗੁਰੂ ਕੇ ਸਿੱਖ ਦੇ ਲਈ gurbaani ਹੀ ਆਧਾਰ ਹੈ, gurbaani ਹੀ ਜੀਵਨ ਹੈ। gurbaani ਤੋਂ ਹੀ ਗੁਰੂ ਕਾ ਸਿੱਖ ਆਪਣੇ ਜੀਵਨ ਦੀ ਹਰ ਰਾਹ ਦੇ ਵਿੱਚ ਰਹਿਨੁਮਾਈ ਲੈਂਦਾ ਹੈ। ਅੱਜ ਮਾਘ ਦੇ ਮਹੀਨੇ ਦੀ ਆਰੰਭਤਾ ਹੋ ਰਹੀ ਹੈ। ਆਓ ਜਾਣੀਏ ਮਾਘ ਦੇ ਮਹੀਨੇ ਦੇ ਪ੍ਰਥਾਏ, ਮਾਘ ਦੇ ਮਹੀਨੇ ਦੇ ਪ੍ਰਤੀ ਗੁਰੂ ਜੀ ਸਾਨੂੰ ਕੀ ਉਪਦੇਸ਼ ਦੇ ਰਹੇ ਨੇ। ਸਤਿਗੁਰੂ ਜੀ ਦੀ ਪਾਵਨ ਬਾਣੀ 12 ਮਾਹ ਦੇ ਵਿੱਚੋਂ ਜਾਣਨ ਦਾ ਯਤਨ ਕਰੀਏ। ਮਾਘ ਮੱਜਨ ਸੰਗ ਸਾਧੂਆ, ਧੂੜੀ ਕਰ ਇਸ਼ਨਾਨ। ਮਾਘ ਦਾ ਮਹੀਨਾ ਹੈ। ਮਾਘ ਦੇ ਮਹੀਨੇ ਦੇ ਵਿੱਚ ਸਾਧ ਸੰਗਤ ਜੀ, ਲੋਕੀ ਜਦੋਂ ਮਾਘ ਦਾ ਮਹੀਨਾ ਹੁੰਦਾ ਨਾ, ਉਸ ਵੇਲੇ ਮਾਘੀ ਵਾਲੇ ਦਿਨ ਲੋਕ ਪ੍ਰਯਾਗ ਇਤਿਆਦਿਕ ਤੀਰਥਾਂ ਤੇ ਇਸ਼ਨਾਨ ਕਰਨ ਵਾਸਤੇ ਜਾਂਦੇ ਆ, ਕਿਉਂਕਿ ਬੜਾ ਪੁੰਨ ਸਮਝਦੇ ਮਾਘੀ ਦੇ ਇਸ਼ਨਾਨ ਦਾ। ਗੁਰਸਿੱਖਾਂ ਮਹਾਰਾਜ ਨੂੰ ਆਖਿਆ, ਸੱਚੇ ਪਾਤਸ਼ਾਹ ਸਾਡੇ ਲਈ ਕੀ ਹੁਕਮ ਹੈ? ਮਹਾਰਾਜ ਕਹਿੰਦੇ, ਭਾਈ ਗੁਰਮੁਖੋ, ਮਾਘ ਮੱਜਨ ਸੰਗ ਸਾਧੂਆ, ਧੂੜੀ ਕਰ ਇਸ਼ਨਾਨ। ਮਾਘ ਦੇ ਮਹੀਨੇ ਦੇ ਵਿੱਚ ਸਾਧੂਆਂ ਗੁਰਮੁਖਾਂ ਦੀ ਧੂੜੀ ਦਾ ਇਸ਼ਨਾਨ ਕਰੋ। ਗੁਰਮੁਖਾਂ ਦੀ ਧੂੜੀ ਦਾ ਇਸ਼ਨਾਨ ਮਾਘ ਦੇ ਮਹੀਨੇ ਦਾ। ਖਾਲਸੇ ਪੰਥ ਤੇ ਤਾਂ ਵੱਡੀਆਂ ਬਰਕਤਾਂ ਮਹਾਰਾਜ ਨੇ ਕੀਤੀਆਂ ਸਾਧ ਸੰਗਤ। ਆਹ ਮਹੀਨਾ ਮਾਘੀ ਦਾ ਐਸਾ ਹੈ ਕਿ ਦੁਨੀਆ ਭਰ ਦੇ ਅੰਦਰ ਲੋਕ ਜਿੱਥੇ ਕਿਤੇ ਵੀ ਬੈਠੇ ਸ਼੍ਰੀ ਮੁਕਤਸਰ ਸਾਹਿਬ ਦੀ ਮਾਘੀ ਨੂੰ ਯਾਦ ਕਰਦੇ ਸਾਧ ਸੰਗਤ। ਕਿੱਡਾ ਵੱਡਾ ਜੋੜ ਮੇਲਾ ਸੰਗਤਾਂ ਦਾ ਹੁੰਦਾ। ਉਹਨਾਂ ਗੁਰਸਿੱਖਾਂ ਨੇ ਆਪਣੀਆਂ ਜਾਨਾਂ ਦੇ ਕੇ ਸਾਧ ਸੰਗਤ ਉਹ ਜਿਹੜਾ ਬੇਦਾਵਾ ਲਿਖ ਦਿੱਤਾ ਸੀ, ਉਹ ਬੇਦਾਵੇ ਦੀ ਸਿਆਹੀ ਨਾਲ ਲਿਖੇ ਬੇਦਾਵੇ ਨੂੰ ਆਪਣੇ ਖੂਨ ਦੇ ਨਾਲ ਧੋਇਆ ਉਹਨਾਂ। ਜਦੋਂ ਧੋਇਆ ਨਾ, ਆਹ ਗੁਰੂ ਨੇ ਬਖਸ਼ਿਸ਼ਾਂ ਕੀਤੀਆਂ, ਉਹਨਾਂ ਨੂੰ ਮੁਕਤਿਆਂ ਦੇ ਨਾਮ ਦਿੱਤੇ, ਬਖਸ਼ਿਸ਼ਾਂ ਕੀਤੀਆਂ, ਮੁਕਤ ਹੋਏ ਤੇ ਉੱਥੋਂ ਮੁਕਤਿਆਂ ਤੋਂ ਮੁਕਤਸਰ ਨਾਮ ਪਿਆ। ਤੇ ਬਚਨ ਕਿੱਡੀਆਂ ਉੱਥੇ ਜਿੱਥੇ ਸੰਸਕਾਰ ਕੀਤਾ ਮਹਾਰਾਜ ਜੀ ਨੇ ਆਖਿਆ, ਇਹ ਪਾਵਨ ਸਥਾਨ ਬੜਾ ਪਵਿੱਤਰ ਸਥਾਨ ਹੈ, ਸ਼ਹੀਦ ਗੰਜ ਹੈ, ਸ਼ਹੀਦਾਂ ਦਾ ਸਥਾਨ ਹੈ ਭਾਈ ਇਹ। ਆਹਾ, ਜਿਹੜਾ ਇੱਥੇ ਮਾਘੀ ਨੂੰ ਆ ਕੇ ਇਸ਼ਨਾਨ ਕਰੇਗਾ ਉਹਦਾ ਭਲਾ ਹੋਏਗਾ, ਉਹਨੂੰ ਜੀਵਨ ਜਿਉਣ ਦੀ ਜੁਗਤੀ ਮਿਲੇਗੀ, ਪਤਾ ਲੱਗੇਗਾ ਕਿ ਕਿਵੇਂ ਜੇ ਟੁੱਟੀ ਹੈ ਤੇ ਕਿਵੇਂ ਗੰਢੀ ਜਾਂਦੀ ਹੈ। ਸਾਧ ਸੰਗਤ, ਟੁੱਟੀ ਗੰਢਣਹਾਰ ਗੋਪਾਲ ਵਾਹਿਗੁਰੂ ਨੇ ਟੁੱਟੀ ਗੰਢੀ। ਅਸੀਂ ਵੀ ਮਾਘ ਦੇ ਮਹੀਨੇ ਵਿੱਚ ਆਪਣੀ ਟੁੱਟੀ ਗੰਢ ਲਈਏ, ਅਸੀਂ ਵੀ ਸਾਧ ਸੰਗਤ ਜੀ ਆਪਣਾ ਜੀਵਨ ਗੁਰੂ ਨੂੰ ਅਰਪਣ ਕਰ ਲਈਏ। ਅਸੀਂ ਵੀ ਤੇ ਬੇਦਾਵੇ ਗਲ ਚ ਪਾਈ ਫਿਰਦੇ, ਉਹਦੇ ਹੁਕਮ ਤੋਂ ਬਾਹਰੇ ਘੁੰਮਦੇ, ਦਾੜੀ ਕੇਸਾਂ ਦਾ ਅਦਬ ਸਤਿਕਾਰ ਕੋਈ ਨਾ ਕਰਦੇ, ਤੇ ਸਾਧ ਸੰਗਤ ਹੋਰ ਕੀ ਹੈ? ਉਹਦੀ ਮੋਹਰ ਹੈ ਜਿਹੜੀ, ਮੋਹਰ ਤਾਂ ਅਸੀਂ ਲਵਾਈ ਨਹੀਂ ਤੇ ਫਿਰ ਕੀ ਹੋਇਆ, ਨਕਲੀ ਨੋਟੇ ਹੋਏ, ਮੋਹਰ ਨਾ ਲੱਗੀ ਹੋਵੇ। ਇਸ ਤਰੀਕੇ ਯਤਨ ਕਰੀਏ, ਆ ਬੇਦਾਵਾ ਪਾੜ ਕੇ ਬੇਮੁਖਤਾਈ ਵਾਲਾ ਉਹਦੇ ਚਰਨੀ ਲੱਗੀਏ। ਤੇ ਮਹਾਰਾਜ ਕਹਿੰਦੇ ਮਾਘ ਮੱਜਨ ਸੰਗ ਸਾਧੂਆ। ਮੱਜਨ ਸਾਧ ਸੰਗਤ ਮੱਜਨ ਹੁੰਦਾ ਹੈ, ਜਿੱਦਾਂ ਇਸ਼ਨਾਨ ਕੀਤਾ ਨਾ, ਇੱਕ ਤੇ ਇਸ਼ਨਾਨ ਹੁੰਦਾ, ਨਹਾ ਲਿਆ, ਪਾਣੀ ਪਾ ਲਿਆ ਉੱਤੇ ਇਦਾਂ। ਮੱਜਨ ਕਹਿੰਦੇ ਕਿਸੇ ਪਾਵਨ ਜਲ ਵਿੱਚ ਜਾ ਕੇ ਚੁੱਭੀ ਮਾਰੋ, ਨਹੁੰ ਦੇ ਅੰਗੂਠੇ ਤੋਂ ਥੱਲੋਂ ਲੈ ਕੇ, ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਐ ਚੁੱਭੀ ਲਾ ਦੇਣਾ। ਕਈ ਦੇਖੀ ਦੇ darbar sahib ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਦੇ ਲੋਕ ਸੰਗਤ, ਉਸ ਡਿੱਠੇ ਸਭੇ ਥਾਵ ਨਹੀਂ ਤੁਧ ਜਿਹੇ, ਐਸੇ ਪਾਵਨ ਪਵਿੱਤਰ ਸਥਾਨ ਦੇ ਦੀਦਾਰ ਕਰਦੇ ਔਰ ਨਾਲ ਹੀ ਅੰਮ੍ਰਿਤ ਨਾਲ ਭਰੇ ਹੋਏ, ਅੰਮ੍ਰਿਤ ਜਲ ਨਾਲ ਭਰੇ ਹੋਏ ਉਸ ਪਾਵਨ ਪਵਿੱਤਰ ਸਰੋਵਰ ਦੇ ਜਦੋਂ ਇਸ਼ਨਾਨ ਕਰਦੇ, ਲੋਕੀ ਚੁੱਭੀਆਂ ਲਾਉਂਦੇ ਹਨ, ਭਲਾ ਹੁੰਦਾ ਹੈ। ਗੁਰੂ ਜੀ ਕਹਿੰਦੇ ਗੁਰਸਿੱਖੋ ਹੁਣ ਇੱਕ ਕੰਮ ਹੋਰ ਕਰਿਆ ਕਰੋ। ਮਾਘ ਮੱਜਨ ਸੰਗ ਸਾਧੂਆਂ, ਗੁਰਮੁਖਾਂ ਦੀ ਸੰਗਤ ਵੀ ਜ਼ਰੂਰੀ ਹੈ, ਸਾਧ ਸੰਗਤ ਬਹੁਤ ਲਾਜ਼ਮੀ ਹੈ। ਇਹ ਅਸਲੀ ਇਸ਼ਨਾਨ ਹੈ, ਇਹ ਵੀ ਬਹੁਤ ਵੱਡਾ ਅੰਦਰ ਦਾ। ਧੂੜੀ ਧੂੜੀ ਕਰ ਇਸ਼ਨਾਨ, ਗੁਰਮੁਖਾਂ ਦੀ ਧੂੜ ਦੀ ਬਹੁਤ ਵੱਡੀ ਬਰਕਤ ਹੈ। ਧੂੜ ਵੀ ਮਸਤਕ ਨੂੰ ਲਾਈ ਜਾਏ ਤੇ ਭਾਈ ਗੁਰਦਾਸ ਜੀ ਕਹਿੰਦੇ ਮਸਤਕ ਲੱਗਿਆ ਸਾਧ ਰੇਨ ਵੱਡ ਭਾਗ ਜਿਨ੍ਹਾਂ ਦੇ, ਮੇਰੀ ਖੱਲੋਂ ਮੋਜੜੇ ਗੁਰਸਿੱਖ ਹੰਡਾਂਦੇ। ਕਹਿੰਦੇ ਜਿਨ੍ਹਾਂ ਦੇ ਮੱਥੇ ਨੂੰ ਲੱਗ ਜਾਏ ਸਾਧ ਰੇਨ ਗੁਰਮੁਖਾਂ ਦੀ, ਉਹ ਵੱਡੇ ਭਾਗਾਂ ਵਾਲੇ ਐ, ਬਹੁਤ ਵੱਡੇ ਭਾਗਾਂ ਵਾਲੇ ਹਨ। ਤਾਂ ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਧੂੜੀ ਚ ਇਸ਼ਨਾਨ, ਇਸ਼ਨਾਨ ਵੀ ਕਈ ਤਰ੍ਹਾਂ ਦਾ ਮੰਨਿਆ। ਸਿਮਰਤੀਆਂ ਨੂੰ ਜਦੋਂ ਪੜ੍ਹੋਗੇ ਨਾ ਸਾਧ ਸੰਗਤ, ਉਹਦੇ ਵਿੱਚ ਇਸ਼ਨਾਨ ਇੱਕ ਤੇ ਪਾਣੀ ਦਾ ਇਸ਼ਨਾਨ ਹੈ, ਇੱਕ ਜਪ ਦਾ ਇਸ਼ਨਾਨ ਹੈ, ਜਿੱਦਾਂ ਕੋਈ ਮੰਤਰ ਦਾ ਜਾਪ ਕਰੀਦਾ, ਮੰਤਰ ਦਾ ਵੀ ਇਸ਼ਨਾਨ ਹੈ। ਫੇਰ ਵਿਭੂਤੀ ਦਾ ਵੀ ਇਸ਼ਨਾਨ ਮੰਨਦੇ ਆ। ਫੇਰ ਜੱਗ ਕਰਦੇ, ਹਵਨ ਦੇ ਵਿੱਚੋਂ ਜਿਹੜੀ ਹਵਾ ਆਉਂਦੀ ਉਹਦਾ ਵੀ ਇਸ਼ਨਾਨ ਮੰਨਿਆ। ਫੇਰ ਆ ਸੂਰਜ ਦੀ ਦਾ ਧੁੱਪ ਦਾ ਵੀ ਇਸ਼ਨਾਨ, ਜਿਹਨੂੰ ਸਨਬਾਥ ਅਸੀਂ ਕਹਿ ਦਿੰਦੇ, ਇਹ ਵੀ ਇਸ਼ਨਾਨ ਹੈ। ਕਈ ਤਰ੍ਹਾਂ ਦੇ ਇਸ਼ਨਾਨ ਨੇ ਸਾਧ ਸੰਗਤ ਬੰਦੇ ਕਰਦੇ ਆ। ਇਸੇ ਤਰ੍ਹਾਂ ਹੀ ਸਾਧੂਆਂ ਦੀ ਧੂੜੀ ਦਾ ਇਸ਼ਨਾਨ, ਗੁਰੂ ਸਾਹਿਬ ਕਹਿੰਦੇ ਇਹ ਇਸ਼ਨਾਨ ਅਸਲ ਹੈ ਗੁਰਮਤਿ ਦੇ ਅੰਦਰ, ਜਿੱਥੇ ਪਾਣੀ ਦਾ ਵੀ ਇਸ਼ਨਾਨ ਹੈ, ਬਾਣੀ ਨਾਲ ਵੀ ਇਸ਼ਨਾਨ ਹੈ, ਸਾਧੂਆਂ ਦੀ ਧੂੜੀ ਦਾ ਵੀ ਇਸ਼ਨਾਨ ਹੈ। ਸਾਧ ਸੰਗਤ ਕਹਿੰਦੇ ਮਾਘ ਮੱਜਨ ਸੰਗ ਸਾਧੂਆ ਧੂੜੀ ਕਰ ਇਸ਼ਨਾਨ, ਧੂੜੀ ਮਸਤਕ ਨੂੰ ਲਾਈਏ।
ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਹਰੀ ਦਾ, ਵਾਹਿਗੁਰੂ ਦਾ ਨਾਮ ਧਿਆਓ, ਵਾਹਿਗੁਰੂ ਦਾ ਨਾਮ ਜਪਣਾ ਚਾਹੀਦਾ। ਸਭਨਾ ਨੂੰ ਕਰ ਦਾਨ। ਕਹਿੰਦੇ ਨਾਮ ਦੀ ਦਾਤ ਹੋਰ ਸਭਨਾਂ ਨੂੰ ਵੀ ਦਾਨ ਕਰੋ, ਅੱਗੇ ਵੀ ਨਾਮ ਜਪਣ ਦੀ ਲਟਕ ਲਾਓ, ਆਪ ਵੀ ਜਪੋ ਤੇ ਹੋਰਨਾਂ ਨੂੰ ਵੀ ਜਪਾਓ। ਆਪ ਜਪੈ ਅਵਰੈ ਨਾਮ ਜਪਾਵੈ। ਆਪ ਵੀ ਜਪਣਾ ਗੁਰਸਿੱਖ ਨੇ, ਦੂਜੇ ਨੂੰ ਕਿਸੇ ਨੂੰ ਜਪਦੇ ਨੂੰ ਤੋੜਨਾ ਨਹੀਂ। ਇਹ ਨਹੀਂ ਕਹਿਣਾ ਛੱਡ ਕੀ ਫਾਇਦਾ, ਛੱਡ ਇਹ ਤਾਂ ਤੋਤਾ ਰਟਣਾ, ਇਹਦਾ ਕੀ ਫਾਇਦਾ। ਨਾ, ਕਹਿੰਦੇ ਇਹ ਤਾਂ ਭਾਈ ਜੇ ਕਿਸੇ ਨੂੰ ਜੋੜ ਨਹੀਂ ਸਕਦਾ ਤੇ ਤੋੜ ਵੀ ਨਾ। ਮਹਾਂਪੁਰਸ਼ ਬਾਬਾ ਨੰਦ ਸਿੰਘ ਕਿਹਾ ਕਰਦੇ ਸਨ ਕਿ ਕਹਿੰਦੇ ਭਾਈ ਜੋੜਨ ਵਰਗਾ ਪੁੰਨ ਨਹੀਂ ਤੇ ਤੋੜਨ ਵਰਗਾ ਪਾਪ ਨਹੀਂ ਪਰਮਾਤਮਾ ਨਾਲ। ਕਿਸੇ ਨੂੰ ਲੱਗੀ ਹੋਈ ਸੁਰਤ ਤੋੜ ਦੇਣੀ ਬਹੁਤ ਮਾੜੀ ਗੱਲ ਹੈ। ਜਪਦੇ ਨੂੰ ਕਿਸੇ ਨੂੰ ਕਹਿ ਦੇਣਾ ਕਿਉਂ ਜਪਦਾ ਹੈ, ਉਹ ਬੜਾ ਹੁਲਾਰਾ ਲੱਗਿਆ ਹੁੰਦਾ ਜਿਹੜਾ ਬੰਦੇ ਦੇ ਮਨ 'ਚ ਸ਼ੰਕਾ ਪਾ ਦੇਣਾ। ਅੱਜ ਕੱਲ੍ਹ ਤੇ ਚਾਰੇ ਪਾਸੇ ਸ਼ੰਕਿਆਂ ਦਾ ਹੀ ਬੋਲਬਾਲਾ ਸਾਧ ਸੰਗਤ ਚੱਲ ਰਿਹਾ ਹੈ, ਪਰ ਐਸਾ ਨਹੀਂ ਹੈ। ਹਾਂ, ਅਗਰ ਕਿਸੇ ਨੂੰ ਗੁਰਮਤਿ ਸੰਬੰਧੀ ਕੋਈ ਸਵਾਲ ਹੋਵੇ ਗੁਰਸਿੱਖਾਂ ਤੋਂ ਪੁੱਛਿਆ ਵੀ ਜਾ ਸਕਦਾ। ਅਸੀਂ ਉੱਦਮ ਕੀਤਾ ਹੈ, ਗੁਰਮਤਿ ਸੇਵਾ ਆਨਲਾਈਨ ਅਸੀਂ ਇੱਕ ਜਿਹੜਾ ਕਰਦੇ ਹਾਂ, ਉਹ ਇਸ ਤਰੀਕੇ ਨਾਲ ਹੈ ਕਿ ਇੱਕ ਫੇਸਬੁੱਕ ਦੇ ਉੱਤੇ ਵੀ ਇਸ ਤਰ੍ਹਾਂ ਦਾ ਇੱਕ ਪੇਜ ਬਣਿਆ ਹੋਇਆ ਕਿ ਕਿਸੇ ਦੇ ਮਨ ਦੇ ਵਿੱਚ ਕੋਈ ਸਵਾਲ ਹੋਵੇ, ਕਿਸੇ ਦੇ ਮਨ ਦੇ ਵਿੱਚ ਗੁਰਮਤਿ ਸੰਬੰਧੀ ਕੋਈ ਫੁਰਨਾ ਆਵੇ ਗੁਰਬਾਣੀ ਦੇ ਸੰਬੰਧੀ, ਤਾਂ ਕਿ ਉਹਦਾ ਕਾਰਨ ਇਹੀ ਹੈ ਕਿ ਗੁਰਸਿੱਖਾਂ ਦੇ ਮਨ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਗਲਤ ਸ਼ੰਕਾ ਨਾ ਪਾ ਦਿੱਤਾ ਜਾਏ ਬਾਣੀ itihas ਦੇ ਸੰਬੰਧੀ, ਸਹੀ ਉਹਨੂੰ ਰਾਏ ਮਿਲ ਸਕੇ। ਪਰ ਅਗਰ ਕਿਸੇ ਨੂੰ ਇਹੀ ਕਹਿ ਦਈਏ ਕਿ ਨਾਮ ਜਪਣ ਦਾ ਕੋਈ ਫਾਇਦਾ ਨਹੀਂ, ਸਿਮਰਨ ਕਰਨ ਦਾ ਕੋਈ ਫਾਇਦਾ ਨਹੀਂ, ਕਿੱਡੀ ਮਾੜੀ ਗੱਲ ਹੋ ਜਾਏਗੀ। ਤਦੇ ਮਹਾਰਾਜ ਕਹਿੰਦੇ ਹਰ ਕਾ ਨਾਮ ਧਿਆਏ ਸੁਣ, ਆਪ ਵੀ ਧਿਆਇਆ ਕਰ, ਸੁਣਿਆ ਵੀ ਕਰ ਧਿਆਨ ਵਾਲਿਆਂ ਨੂੰ, ਸਭਨਾਂ ਨੂੰ ਕਰ ਦਾਨ, ਅੱਗੇ ਵੀ ਦੂਜਿਆਂ ਨੂੰ ਪ੍ਰੇਰਨਾ ਦਿਆ ਕਰ, ਭਾਈ ਚਲੋ ਉੱਠੋ, ਅੰਮ੍ਰਿਤ ਵੇਲਾ ਹੋ ਗਿਆ, ਚਲੋ ਗੁਰਦੁਆਰੇ ਚੱਲੀਏ, ਚਲੋ ਸੇਵਾ ਕਰੀਏ, ਚਲੋ ਆਪਾਂ ਗੁਰੂ ਘਰ ਚੱਲੀਏ। ਕਹਿੰਦੇ ਵੱਡੀ ਗੱਲ ਹੈ। ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ। ਕਹਿੰਦੇ ਜਨਮਾਂ ਜਨਮਾਂਤਰਾਂ ਦੇ ਕੀਤੇ ਹੋਏ ਕਰਮਾਂ ਦੇ ਕਰਮ ਹੈ ਨਾ ਜਿਹੜੇ, ਇਹਨਾਂ ਦੀ ਮੈਲ ਲੱਗਦੀ ਬੰਦੇ ਨੂੰ। ਜਿਹੜਾ ਵੀ ਆਪਾਂ ਕੰਮ ਕਰਦੇ ਉਹਨਾਂ ਦੇ ਸੰਸਕਾਰ ਬੰਦੇ ਦੇ ਨਾਲ ਚਿੰਬੜ ਜਾਂਦੇ ਆ। ਸ਼ੁਭ ਕਰਮ ਹੈ ਜਿਹੜੇ, ਉਹ ਕੀ ਹੈ, ਮੈਲੇ ਪਾਪਾਂ ਨੂੰ ਕੱਟਦੇ ਆ, ਪੁੰਨਾਂ 'ਚ ਵਾਧਾ ਕਰਦੇ ਆ, ਚੰਗੇ ਸੰਸਕਾਰ ਪੈਦਾ ਹੁੰਦੇ। ਪਰ ਜਿਵੇਂ ਮੈਲੇ ਆ, ਭੈੜੇ ਕਰਮ ਹੈ, ਉਹਨਾਂ ਦੀ ਮੈਲ ਸਾਧ ਸੰਗਤ ਮਾੜੇ ਸੰਸਕਾਰ ਬੰਦੇ ਦੇ ਨਾਲ ਚੱਲੀ ਜਾਂਦੇ ਆ। ਕਹਿੰਦੇ ਜਦੋਂ ਨਾਮ ਜਪਦੇ ਫਿਰ ਜਨਮਾਂ ਜਨਮਾਂ ਦੇ ਕੀਤੇ ਹੋਏ ਭੈੜੇ ਮਾੜੇ ਤੋਂ ਮਾੜੇ ਸੰਸਕਾਰਾਂ ਦੀ ਜਿਹੜੀ ਮੈਲ ਹੁੰਦੀ ਨਾ ਕਰਮਾਂ ਦੀ, ਉਹ ਫਿਰ ਉਤਰਦੀ ਹੈ।
ਮਨ ਤੇ ਜਾਏ ਗੁਮਾਨ, ਮਨ ਹੈ ਜਿਹੜਾ ਨਿਮਰਤਾ ਚਾਹੁੰਦਾ, ਫਿਰ ਆਪਣੇ ਆਪੇ ਵੱਲ ਨੂੰ ਜਾਂਦਾ। ਜਿਹੜਾ ਮਨ ਤੋਂ ਮੈਗਲ ਹੋਏ ਰਹਾ, ਜਿਹੜਾ ਮਨ ਹਾਥੀ ਬਣਿਆ ਪਿਆ ਸੀ ਨਾ, ਜਦੋਂ ਫਿਰ ਮੈਲ ਉਤਰਦੀ, ਫਿਰ ਨਿਮਰਤਾ ਦੇ ਘਰ ਆਉਂਦਾ, ਫਿਰ ਹੰਕਾਰ ਟੁੱਟਦਾ ਇਹਦਾ। ਫਿਰ ਇਹ ਕਹਿੰਦਾ ਮੈਂ ਤੇ ਕੁਛ ਵੀ ਨਹੀਂ, ਮੈਂ ਨਾਹੀ ਕਛ ਹਉ ਨਹੀਂ, ਕਿਛ ਆਹੀ ਨ ਮੋਰਾ, ਔਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਭਗਤ ਸਦਨਾ ਜੀ ਉਹ ਕਹਿੰਦੇ ਆ ਫਿਰ ਮੈਂ ਕੁਛ ਵੀ ਨਹੀਂ, ਮੇਰੇ 'ਚ ਕੋਈ ਤਾਕਤ ਨਹੀਂ, ਤੂੰ ਰੱਖ ਲੈ, ਤੂੰ ਰੱਖਣ ਵਾਲਾ। ਨਿਰਪ ਕੰਨਿਆ ਕੇ ਕਾਰਨ ਇੱਕ ਭਇਆ ਪੇਖਧਾਰੀ, ਕਾਮਾਰਥੀ ਸਵਾਰਥੀ ਵਾਕੀ ਪੈਜ ਸਵਾਰੀ। ਤੂੰ ਮੇਰੇ ਵਾਹਿਗੁਰੂ ਉਹਨਾਂ ਦੀ ਵੀ ਪੈਜ ਰੱਖਦਾ ਹੈ, ਭੈੜਿਆਂ ਦੀ, ਕਾਮਾਰਥੀਆਂ ਦੀ, ਸਵਾਰਥੀਆਂ ਦੀ। ਤੇ ਮੇਰੇ ਵਾਹਿਗੁਰੂ ਮੈਂ ਵੀ ਤੇਰੀ ਸ਼ਰਨ ਆਇਆ, ਮੇਰਾ ਵੀ ਕੋਈ ਹੋਰ ਨਹੀਂ ਤੇਰੇ ਬਿਨਾਂ, ਮੇਰੀ ਰਖਵਾਲੀ ਕਰੋ। ਤੇ ਮਹਾਰਾਜ ਕਹਿੰਦੇ ਫਿਰ ਇਉਂ ਜਦੋਂ ਬੇਨਤੀ ਕਰਦੇ ਮੇਰਾ ਕੋਈ ਨਹੀਂ, ਮਨ ਦਾ ਗੁਮਾਨ ਲੱਥਦਾ। ਫਿਰ ਇਹ ਹੰਕਾਰ ਵਾਲਾ ਬੰਦਾ ਉਹ ਬੇਨਤੀ 'ਚ ਨਹੀਂ ਸਾਧ ਸੰਗ ਜੁੜਦਾ ਨਾ, ਉਹ ਤੇ ਕਹਿੰਦਾ ਕੋਈ ਫਾਇਦਾ ਨਹੀਂ ਅਰਦਾਸ ਕਰਨ ਦਾ। ਅਰਦਾਸ ਦਾ ਹੀ ਖੰਡਨ ਇਸੇ ਬਿਰਤੀ ਚੋਂ, ਹੰਕਾਰੀ ਬਿਰਤੀ ਚੋਂ ਹੀ ਨਿਕਲਿਆ ਹੋਇਆ ਅਰਦਾਸ ਦਾ ਖੰਡਨ। ਅਰਦਾਸ ਕਰਨ ਦਾ ਕੋਈ ਫਾਇਦਾ ਨਹੀਂ ਕਹਿੰਦੇ। ਪਰ ਨਹੀਂ, ਗੁਰਸਿੱਖ ਤੇ ਸਾਧ ਸੰਗਤ ਆਪਣੇ ਮਨ ਦਾ ਮਾਨ ਲਾਹ ਕੇ ਬੇਨਤੀ ਕਰਦਾ ਹੈ ਆਪਣੇ ਮਾਲਕ ਦੇ ਅੱਗੇ, ਦੋ ਕਰ ਜੋਰ ਕਰੋ ਅਰਦਾਸ, ਅਰਦਾਸ ਕਰਦਾ ਹੈ। ਫਿਰ ਕਾਮ ਕ੍ਰੋਧ ਨਾ ਮੋਹੀਐ ਬਿਨਸੈ ਲੋਭ ਸੁਆਨ। ਗੁਰੂ ਜੀ ਕਹਿੰਦੇ ਫਿਰ ਨਾ ਉਹਨੂੰ ਕਾਮ, ਨਾ ਉਹਨੂੰ ਕ੍ਰੋਧ, ਨਾ ਉਹਨੂੰ ਲੋਭ, ਨਾ ਉਹਨੂੰ ਮੋਹ, ਇਹ ਚੀਜ਼ਾਂ ਉਹਨੂੰ ਖਿੱਚ ਨਹੀਂ ਪਾਉਂਦੀਆਂ ਆਪਣੇ ਵੱਲ, ਮੋਹੰਦੀਆਂ ਨਹੀਂ। ਹਾਲਾਂਕਿ ਕਾਮ ਕ੍ਰੋਧ ਬੰਦੇ ਨੂੰ ਮੋਹ ਲੈਂਦੇ ਆ, ਜਿਹਦੇ ਨਾਲ ਮੋਹ ਹੁੰਦਾ ਸਾਧ ਸੰਗਤ, ਉਹ ਤੋਂ ਅਸੀਂ ਦੂਰ ਨਹੀਂ ਜਾਣਾ ਚਾਹੁੰਦੇ, ਉਹਨੂੰ ਆਪਣੇ ਨੇੜੇ ਨੇੜੇ ਰੱਖਣਾ ਚਾਹੁੰਦੇ ਆ, ਉਹਦੇ ਨਾਲ ਸੰਬੰਧ ਜੋੜ ਕੇ ਰੱਖਣਾ ਚਾਹੁੰਦੇ ਆ ਕਿਸੇ ਨਾ ਕਿਸੇ ਤਰੀਕੇ। ਜਦੋਂ ਮੋਹ ਟੁੱਟ ਜਾਂਦਾ ਬਸ ਫਿਰ ਸੰਬੰਧ ਟੁੱਟ ਜਾਂਦੇ, ਦੂਰ ਹੋ ਜਾਂਦਾ। ਆਪਣਾ ਵੀ ਹੋਵੇ ਕੋਈ, ਬਹੁਤ ਨਾਲ ਜੰਮਿਆ ਵੀ ਹੋਵੇ, ਜਦੋਂ ਮੋਹ ਨਾ ਰਹੇ ਬਸ ਫਿਰ ਰਾਹ ਹੋਰ ਹੋਰ ਹੋ ਜਾਂਦੇ। ਕਹਿੰਦੇ ਇਦਾਂ ਹੀ ਗੁਰਸਿੱਖਾ, ਆ ਜਿਹੜੇ ਕਾਮ ਕ੍ਰੋਧ ਇਹ ਤੇਰੇ ਖਾਸਾ ਨਹੀਂ ਹੈ, ਤੇਰਾ ਮੂਲ ਨਹੀਂ ਹੈ। ਤੇਰਾ ਮੂਲ ਮਨ ਤੂੰ ਜੋਤ ਸਰੂਪ ਹੈ, ਤੂੰ ਤਾਂ ਜੋਤ ਸਰੂਪ ਹੈ, ਤੇਰਾ ਤਾਂ ਉਹ ਮੂਲ ਹੈ। ਇਹ ਤਾਂ ਤੈਨੂੰ ਉਦਾਂ ਹੀ ਚੰਬੜੇ ਹੋਏ ਆ ਭੈੜੇ, ਜਿਵੇਂ ਖਾਣ ਦੇ ਲਈ ਕਈ ਖਾਊ ਪੀਰ ਨਹੀਂ ਜੁੜ ਜਾਂਦੇ ਵੈਸੇ ਹੀ ਨਾਲ ਬੰਦੇ ਦੇ, ਬਸ ਉਦਾਂ ਹੈ। ਕਹਿੰਦੇ ਜਦੋਂ ਗੁਰਸਿੱਖ ਆਪਣੇ ਆਪੇ ਨਾਲ ਜੁੜਦਾ ਹੈ, ਗੁਰਮੁਖਾਂ ਦੀ ਸੰਗਤ ਕਰਦਾ ਹੈ, ਫਿਰ ਕਹਿੰਦੇ ਕਾਮ ਕ੍ਰੋਧ ਨਾ ਮੋਹੀਐ, ਉਹਨੂੰ ਕਾਮ ਕ੍ਰੋਧ ਇਹ ਮੋਹੁੰਦੇ ਨਹੀਂ, ਉਹ ਤੇ ਆਪਣਾ ਪ੍ਰਭਾਵ ਨਹੀਂ ਛੱਡਦੇ। ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਤਾਂ ਬੜੇ, ਇਹਨਾਂ ਨੇ ਤਾਂ ਮੈਨੂੰ ਖਤਮ ਕੀਤਾ ਹੋਇਆ। ਬਾਣੀ 'ਚ ਲਿਖਿਆ ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਇਹ ਤੇ ਖਤਮ ਕਰ ਦਿੰਦੇ ਆ। ਇਸ ਤਰੀਕੇ ਦੇ ਨਾਲ ਕਾਇਆ ਦਾ ਨਾਸ਼ ਕਰਦੇ ਹਨ। ਇਹ ਕ੍ਰੋਧ, ਕਾਮ ਇਹ ਬਹੁਤ ਭੈੜੇ ਆ। ਵਿਦਵਾਨਾਂ ਨੇ ਧਾਰਮਿਕ ਗ੍ਰੰਥਾਂ ਵਿੱਚ ਐਸਾ ਦੱਸਿਆ, ਕ੍ਰੋਧ, ਹੁਣ ਤੁਸੀਂ ਦੇਖੋ ਕਿਸੇ ਭਾਂਡੇ ਦੇ ਵਿੱਚ ਜ਼ਹਿਰ ਪਾਉਂਦੇ, ਦਵਾਈ ਜ਼ਹਿਰ ਪਾ ਕੇ ਰੱਖ ਦੋ, ਭਾਂਡੇ ਵਿੱਚ ਸਾਲ ਭਰ ਪਿਆ ਰਹੇ, ਕਦੇ ਭਾਂਡਾ ਸੜਦਾ ਨਾ। ਪਰ ਆਹ ਕ੍ਰੋਧ ਜਿਸ ਹਿਰਦੇ 'ਚ ਪੈਂਦਾ, ਉਹ ਹਿਰਦੇ ਨੂੰ ਸਾੜ ਕੇ ਸੁਆਹ ਕਰ ਦਿੰਦਾ। ਬੰਦੇ ਦਾ ਆਪਣਾ ਨੁਕਸਾਨ ਬੜਾ ਕਰਦਾ ਹੈ, ਦੂਜੇ ਦਾ ਤਾਂ ਦੂਜੇ ਨੂੰ ਭੈੜੇ ਬੋਲ ਬੋਲਦਾ, ਦੂਜੇ ਨੂੰ ਤਾਂ ਜਾਲਦਾ ਹੀ ਜਾਲਦਾ ਹੈ, ਪਰ ਇਹ ਪਹਿਲਾਂ ਆਪਣੇ ਆਪ ਬੰਦੇ ਨੂੰ ਸਾੜਦਾ ਹੈ, ਵੱਧ ਪ੍ਰਭਾਵ ਉਹ ਤੇ ਕਰਦਾ ਜਿਹੜੇ ਹਿਰਦੇ 'ਚ ਟਿਕਦੇ ਆ। ਤੇ ਗੁਰਸਿੱਖ ਇਹਨਾਂ ਤੋਂ ਉੱਤੇ ਉੱਠ ਜਾਂਦਾ ਹੈ। ਕਾਮ ਕ੍ਰੋਧ ਨਾ ਮੋਹੀਐ, ਉਹਨੂੰ ਮੋਹੰਦੇ ਨਹੀਂ ਇਹ। ਉਹ ਇਹਨਾਂ ਨੂੰ ਕਹਿੰਦਾ ਚਲੋ ਚਲੋ, ਤੁਹਾਡਾ ਕੋਈ ਕੰਮ ਨਹੀਂ ਇੱਥੇ। ਕਹਿੰਦੇ ਗੁੱਸਾ ਮਨ ਨਾ ਹੰਢਾਏ ਨਾ, ਉਹ ਫਿਰ ਇਹਨੂੰ ਨੇੜੇ ਨਹੀਂ ਲੱਗਣ ਦਿੰਦੇ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਦੇਹੀ ਦੇ ਰੋਗਾਂ ਤੋਂ ਬਚ ਜਾਂਦਾ ਸਾਧ ਸੰਗਤ। ਦੇਹੀ ਆ ਜਿਹੜਾ ਸਾਹਮਣੇ ਦਿਖਣ ਵਾਲਾ ਸਥੂਲ ਸਰੀਰ, ਕਾਰਨ ਸਰੀਰ, ਸੂਖਸ਼ਮ ਸਰੀਰ ਹੈ ਜਿਹੜੇ, ਇਹਨਾਂ ਤੱਕ ਇਹਦਾ ਅਸਰ ਜਾਂਦਾ ਇਹਨਾਂ ਵਿਕਾਰਾਂ ਦਾ ਸਾਧ ਸੰਗਤ ਜੀ। ਫਿਰ ਗੁਰਸਿੱਖ ਹੈ ਜਿਹੜਾ ਇਹਨਾਂ ਤੋਂ ਬਚ ਜਾਂਦਾ ਹੈ। ਬਿਨਸੈ ਲੋਭ ਸੁਆਨ, ਕਹਿੰਦੇ ਲੋਭ ਇੱਕ ਕੁੱਤੇ ਦੀ ਤਰ੍ਹਾਂ ਹੈ। ਜਿਵੇਂ ਕੁੱਤੇ ਦੀ ਬਿਰਤੀ ਬਹੁਤ ਭੈੜੀ ਬਿਰਤੀ ਹੈ, ਲਾਲਚੀ ਬਿਰਤੀ ਮੰਨੀ ਹੈ। ਤੇ ਗੁਰੂ ਜੀ ਕਹਿੰਦੇ ਫਿਰ ਸਾਡੇ ਅੰਦਰ ਵੀ ਤਾਂ ਹੈ ਲੋਭ ਰੂਪੀ ਕੁੱਤਾ, ਸਾਡੇ ਸਭਨਾਂ ਦੇ ਅੰਦਰ। ਬਾਣੀ 'ਚ ਲਿਖਿਆ ਲੱਭ ਕੁੱਤਾ, ਕੂੜ ਚੂੜਾ, ਠੱਗ ਖਾਧਾ ਮੁਰਦਾਰ। ਇਹ ਬਹੁਤ ਭੈੜਾ ਹੈ ਪਾਤਸ਼ਾਹ ਕਹਿੰਦੇ। ਇਹ ਫਿਰ ਬਿਨਸ ਨਾਸ ਹੋ ਜਾਂਦਾ ਲੋਭ ਰੂਪੀ ਕੁੱਤਾ। ਸੱਚੈ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਸੱਚੈ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਦੋਂ ਸੱਚ ਦੇ ਮਾਰਗ ਤੇ ਚੱਲਦੇ ਆਂ, ਸਾਰਾ ਸੰਸਾਰ ਉਸਤਤੀ ਕਰਦਾ ਹੈ। ਪਹਿਲਾਂ ਪਹਿਲਾਂ ਨਹੀਂ, ਅੱਜ ਕੱਲ੍ਹ ਤੇ ਕੰਮ ਇਦਾਂ ਹੀ ਹੋ ਗਿਆ। ਲੋਕੀ ਕੀ ਕਰਦੇ ਆ ਨਾ, ਫੋਟੋਆਂ ਜਿਹੀਆਂ ਖਿਚਾਉਣ ਦੇ ਲਈ ਕੋਈ ਕੰਮ ਜਿਹਾ ਸ਼ੁਰੂ ਕਰ ਲੈਂਦੇ ਆ। ਬਸ ਅਖਬਾਰ 'ਚ ਦੇ ਦਿੱਤੀ, ਫੋਟੋ ਜਿਹੀ ਖਿਚਾ ਲਈ, ਬਿਆਨ ਜਿਹਾ ਲਾਤਾ, ਬਿਆਨ ਲੱਗਣ ਨਾਲ ਸਭ ਕੁਝ ਹੋ ਜਾਂਦਾ। ਮੁੜ ਕੇ ਫਿਰ ਪਤਾ ਲੱਗਦਾ ਵੀਡੀਓ ਵਾਇਰਲ ਹੁੰਦੀ ਆ, ਫਲਾਣੀ ਜਗ੍ਹਾ ਇਹ ਬੰਦੇ ਬਈ ਜਿਹੜੇ ਅਗਾਂਹ ਵਧੂ ਸੋਚ ਵਾਲੇ ਬੰਦੇ ਸੀ, ਉਹ ਫਲਾਣੀ ਜਗ੍ਹਾ ਡਿੱਗੇ ਪਏ, ਆਹ ਕੰਮ ਕਰਦੇ, ਆਹ ਕਰਦੇ, ਆਹ ਕਰਦੇ, ਫਿਰ ਬਹੁਤ ਕੁਛ ਹੋ ਜਾਂਦਾ। ਇਉਂ ਨਹੀਂ, ਦਿਖਾਵੇ ਮਾਤਰ ਕੰਮ ਨਾਲ ਨਹੀਂ ਹੁੰਦੀ ਗੱਲ, ਉਹ ਤੇ ਲਾਹਨਤਾਂ ਪੈਂਦੀਆਂ ਫਿਰ। ਉਹਦੇ ਨਾਲ ਤਾਂ ਉਦਾਂ ਹੀ ਚੰਗੇ ਆ ਬੰਦੇ ਜਿਹੜੇ ਗੁਪਤ ਕੰਮ ਕਰ ਰਹੇ। ਪਰ ਜੇ ਹਾਂ ਸੱਚ ਦੇ ਮਾਰਗ ਤੇ ਚੱਲੀ ਜਾਏ, ਚੱਲੀ ਜਾਏ, ਔਂਕੜਾਂ ਬਹੁਤ ਆਉਂਦੀਆਂ। ਕਈ ਬੰਦੇ ਕਹਿੰਦੇ ਪਖੰਡੀ ਹੈ, ਕਈ ਬੰਦੇ ਕਹਿੰਦੇ ਧੋਖੇਬਾਜ਼ ਹੈ, ਕਈ ਬੰਦੇ ਕਹਿੰਦੇ ਉਦਾਂ ਹੀ ਗੱਲਾਂ ਕਰਦਾ। ਪਰ ਜਦੋਂ ਚੱਲੀ ਜਾਓਗੇ ਨਾ, ਤੇ ਫਿਰ ਕੂੜ ਨਿਖੁੱਟੈ ਨਾਨਕਾ ਓੜਕ ਸੱਚ ਰਹੇ। ਜਦੋਂ ਐਨ ਨਿੱਤਰ ਆਉਂਦਾ ਸੱਚ ਸਾਹਮਣੇ, ਪਤਾ ਲੱਗ ਜਾਂਦਾ ਵੀ ਹਾਂ। ਫੇਰ ਮਹਾਰਾਜ ਕਹਿੰਦੇ ਭਾਈ ਫਿਰ ਉਸ ਵੇਲੇ ਸੱਚੇ ਮਾਰਗ ਚੱਲਦੇ ਆ, ਉਸਤਤ ਕਰੇ ਜਹਾਨ। ਕਹਿੰਦੇ ਉਸਤਤੀ ਕਰਦਾ ਜਹਾਨ। ਕੂੜ ਦਾ ਪ੍ਰਚਾਰ ਹੋ ਰਿਹਾ ਹੈ ਚਾਰੇ ਪਾਸੇ, ਪਰ ਉਸਤਤੀ ਜਹਾਨ ਕਰਨ ਲੱਗ ਜਾਂਦਾ। ਫਿਰ ਕਹਿੰਦੇ ਵੀ ਹਾਂ ਇਹ ਕੰਮ ਵਧੀਆ, ਇਸ ਤਰੀਕੇ ਨਾਲ ਸਮਝਾ ਰਹੇ। 8 60 ਤੀਰਥ ਸਗਲ ਪੁੰਨ ਜੀ ਦਇਆ ਪਰਵਾਨ।
68 ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ, 68 ਤੀਰਥ। ਕਿਤੇ ਛੋਟਾ ਕੰਮ ਹੈ 68 ਤੀਰਥਾਂ ਤੇ ਨਹਾਉਣਾ? ਕਿੰਨਾ ਹੀ ਸਮਾਂ ਲੱਗ ਜਾਏ 68 ਤੀਰਥਾਂ ਤੇ ਜਾ ਕੇ ਨਹਾਉਣ ਤੇ। ਤੇ ਮਹਾਰਾਜ ਕਹਿੰਦੇ ਤੈਨੂੰ ਇੱਥੇ ਹੀ ਮਿਲ ਸਕਦਾ ਜੇ ਜੀਵਾਂ ਦੇ ਉੱਤੇ ਦਇਆ ਕਰੇ। ਸਭ ਤੋਂ ਪਹਿਲਾਂ ਤਾਂ ਆਪਣੇ ਜੀਵ ਤੇ ਦਇਆ ਕਰ ਜਿਹੜਾ ਭਟਕਦਾ ਫਿਰਦਾ ਹੈ, ਇਹਦਾ ਉਪਰਾਲਾ ਕਰ। ਕਛੂ ਉਪਾਉ ਮੁਕਤ ਕੋ ਕਰ ਰੇ, ਕੋਈ ਕਰਿਆ ਪਤਾ ਤੈਨੂੰ? ਬੀਤ ਜਾਹੇ ਬੀਤ ਜਾਹੇ ਜਨਮ ਕਾਜ ਰੇ, ਕਰ ਕੋਈ ਸਰੰਜਾਮ ਲਾਗ ਭਵਜਲ ਤਰਨ ਕੈ ਜਨਮ ਬਿਰਥਾ ਜਾਤ। ਰੰਗ ਮਾਇਆ ਕੈ ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ। ਕਹਿ ਕਰ ਬੇਨਤੀ ਵਾਹਿਗੁਰੂ ਅੱਗੇ। ਪਹਿਲਾਂ ਤੇ ਆਪਣੇ ਆਪੇ ਦਾ ਇਹਦਾ ਕਰ ਦਇਆ, ਫਿਰ ਦੂਜੇ ਜੀਵਾਂ ਤੇ ਦਇਆ ਕਰ। ਇਹ ਬਹੁਤ ਪ੍ਰਮਾਣਿਕ ਕੰਮ ਹੈ ਸਾਧ ਸੰਗਤ, ਇਹ ਤੋਂ ਵੱਡਾ ਹੋਰ ਕਿਹੜਾ ਹੋਵੇ। ਕਹਿੰਦੇ ਫਿਰ 68 ਤੀਰਥ ਅਤੇ ਸਾਰੇ ਪੁੰਨ ਇਹਦੇ ਵਿੱਚ ਆ ਜਾਂਦੇ ਆ। ਜਿਹੜਾ ਦਇਆ ਕਰਦਾ ਫਿਰ ਪੁੰਨ ਦਾਨ ਤੇ ਆਪੇ ਕਰਨ ਲੱਗ ਜਾਂਦਾ। ਦਿਆਲੂ ਬੰਦਾ ਜਿਹੜਾ ਦਿਆਲੂ ਹੁੰਦਾ ਉਹ ਚੋਂ ਫਿਰ ਪੁੰਨ ਦਾਨ ਆਪੇ ਨਿਕਲ ਜਾਂਦੇ ਆ। ਕਈ ਉਦਾਂ ਹੀ ਹੁੰਦੇ ਆ ਗੱਲਾਂ ਵਾਲੇ, ਦੇਣੀ ਦੁੱਕੀ ਨਹੀਂ ਕਿਸੇ ਨੂੰ, ਜੇਬ 'ਚ 1 ਰੁਪਈਆ ਨਹੀਂ ਕੱਢਣਾ, ਗੱਲਾਂ ਵੱਡੀਆਂ ਵੱਡੀਆਂ ਮਾਰਨੀਆਂ। ਉਹ ਦਿਆਲੂ ਨਹੀਂ ਹੁੰਦੇ, ਨਾ ਉਹਨਾਂ 'ਚ ਦਇਆ ਹੁੰਦੀ। ਪਰ ਜਿਹੜੇ ਬੰਦਿਆਂ 'ਚ ਹੁੰਦੀ ਉਹ ਤਾਂ ਜਣਾਉਂਦੇ ਵੀ ਨਹੀਂ ਸਾਧ ਸੰਗਤ। ਉਹਨਾਂ ਨੂੰ ਪਤਾ ਹੈ ਵੀ ਜਿਹੜੀ ਇਹ ਧਨ ਹੈ ਨਾ, ਇਹ ਜੇ ਚੱਲਦਾ ਰਹੇ, ਚੰਗੇ ਪਾਸੇ ਲੱਗਦਾ ਰਹੇ ਤਾਂ ਫਾਇਦਾ, ਨਹੀਂ ਤੇ ਉਹ ਇੱਕ ਦੋਹਰਾ ਆਉਂਦਾ, ਬੜਾ ਹੁਆ ਤੋ ਕਿਆ ਹੁਆ, ਜੈਸੇ ਪੇੜ ਖਜੂਰ, ਪੰਥੀ ਕੋ ਛਾਇਆ ਨਹੀਂ ਫਲ ਲਾਗੇ ਅਤ ਦੂਰ। ਬਹੁਤ ਉੱਚਾ ਹੋ ਗਿਆ ਖਜੂਰ ਦਾ ਪੇਡਾ, ਫੇਰ ਕੀ, ਕਿਸੇ ਰਾਹੀ ਨੂੰ ਛਾਂ ਨਹੀਂ, ਫਲ ਨਹੀਂ ਕੋਈ, ਕਿਤੇ ਬੜੀ ਦੂਰ ਲੱਗਦੇ ਆ। ਤੇਰੇ ਵੱਡੇ ਹੋਣ ਦਾ ਤੈਨੂੰ ਭਾ ਭਾਈ। ਜਦੋਂ ਕਿਸੇ ਤੇ ਉਦਾਂ ਬੜਾ ਦਿਆਲੂ ਕਿਰਪਾਲੂ ਕਹਾਣਾ ਹੈ ਤੇ ਪਰ ਹੈ ਕੁਛ ਵੀ ਨਹੀਂ, ਨਾਮ ਦਿਆਲ ਨਾਮ ਕਿਰਪਾਲ, ਹੈ ਕੁਛ ਵੀ ਨਾ। ਨਾ ਭਾਈ, ਮਹਾਰਾਜ ਕਹਿੰਦੇ ਇਹ ਤਾਂ ਬਹੁਤ ਵੱਡਾ ਕੰਮ ਹੈ। 68 ਤੀਰਥ ਸਗਲ ਪੁੰਨ, ਸਾਰੇ ਪੁੰਨ ਵਿੱਚ ਹੁੰਦੇ ਆ 68 ਤੀਰਥਾਂ ਦਾ ਇਸ਼ਨਾਨ। ਜੀ ਦਇਆ ਪ੍ਰਵਾਨ, ਜੀਵਾਂ ਤੇ ਦਇਆ ਕਰਨੀ ਬਹੁਤ ਵੱਡਾ ਕੰਮ ਹੈ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਬਹੁਤ ਦਇਆ ਕਰਦੇ ਰਹੇ ਆ। ਜਦੋਂ ਮਹਾਰਾਜ ਜੀ ਨੂੰ ਭੇਜਿਆ ਗਿਆ ਸੀ ਲਾਹੌਰ ਗੁਰੂ ਰਾਮਦਾਸ ਸਾਹਿਬ ਮਹਾਰਾਜ ਵੱਲੋਂ ਭਾਈ ਸੰਹਾਰੀ ਮੱਲ ਜੀ ਦੇ ਪੁੱਤਰ ਦੇ ਵਿਆਹ ਵਿੱਚ, ਉੱਥੇ ਜਦੋਂ ਗਏ ਲਾਹੌਰ ਵਿੱਚ, ਬਿਮਾਰੀ ਫੈਲੀ ਹੋਈ ਸੀ ਲੋਕਾਂ ਦੇ ਵਿੱਚ। ਮਹਾਰਾਜ ਆਪ ਆਪਣੇ ਹੱਥੀਂ ਉਹਨਾਂ ਨੂੰ ਦਵਾ ਬੂਟੀ ਕਰਦੇ ਰਹੇ।
ਕਿੰਨੇ ਕਿੰਨੇ ਹੀ ਇਤਿਹਾਸਕ ਤੁਹਾਨੂੰ ਹਵਾਲੇ ਮਿਲ ਜਾਣਗੇ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਦਿੱਲੀ ਦੇ ਸਭ ਲੋਕਾਂ ਤੇ ਕਿੱਡੀ ਦਇਆ ਕੀਤੀ। ਤਾਂ ਬਹੁਤ ਪ੍ਰਮਾਣਿਕ ਕੰਮ ਹੈ। ਜਿਸਨੋ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ, ਜੀਹਤੇ ਦਇਆ ਤਰਸ ਕਰਕੇ ਉਹ ਬਖਸ਼ਿਸ਼ ਕਰ ਦੇਵੇ, ਨਾਮ ਦੀ ਦਾਤ ਦੇ ਦੇਵੇ। ਕਹਿੰਦੇ ਉਹ ਪੁਰਖ ਅਸਲ ਸਿਆਣਾ ਹੈ ਭਾਈ, ਉਹੀ ਸੋਹਣਾ ਸੱਜਣ ਹੈ, ਸਿਆਣਾ ਬਣ ਜਾਂਦਾ ਉਹ। ਹੋਰ ਤੇ ਜਿਹਦੇ ਕੋਲ ਪ੍ਰਮਾਤਮਾ ਕਿਰਪਾ ਕਰਕੇ ਸਿਮਰਨ ਦੀ ਦਾਤ ਦੇਵੇ, ਉਹ ਤੋਂ ਸਿਆਣਾ ਹੋਰ ਕੌਣ ਹੈ? ਤੇ ਜਿਹਦੇ ਕੋਲ ਨਾਮ ਨਹੀਂ ਉਹ ਕਮਲਾ, ਉਹ ਤੋਂ ਵੱਡਾ ਕਮਲਾ ਕੌਣ ਹੈ? ਬਾਣੀ ਕਹਿੰਦੇ ਬਿਨ ਨਾਵੈ ਜੱਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਉਹ ਕਮਲਾ ਹੀ ਹੈ, ਭਾਵੇਂ ਕੁੱਲ ਦੁਨੀਆ ਹੀ ਹੋਵੇ, ਕੀ ਕਰੋਗੇ? ਜਿੰਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਆਪਣਾ ਪ੍ਰਭੂ ਮਿਲ ਪਿਆ, ਮੈਂ ਤਾਂ ਉਹਨਾਂ ਤੋਂ ਕੁਰਬਾਨੇ ਜਾਂਦਾ ਹਾਂ ਭਾਈ ਗੁਰਮੁਖੋ। ਵਾਰੇ ਜਾਈਏ, ਕੁਰਬਾਨੇ ਜਾਈਏ, ਉਹਨਾਂ ਤੋਂ ਬਲਿਹਾਰੇ ਜਾਂਦੇ ਹਾਂ। ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਕਹਿੰਦੇ ਮਾਘ ਦੇ ਮਹੀਨੇ ਦੇ ਵਿੱਚ ਉਹਨਾਂ ਨੂੰ ਸੁੱਚੇ, ਉੱਚੇ ਸੁੱਚੇ ਜੀਵਨ ਵਾਲੇ ਆਖਿਆ ਜਾਂਦਾ ਹੈ। ਮਾਘ ਦਾ ਮਹੀਨਾ ਸਾਧ ਸੰਗਤ, ਮਹਾਰਾਜ ਕਹਿੰਦੇ ਉਹਨਾਂ ਨੂੰ ਸੁੱਚੇ ਕਹੋ। ਕਿਹੜੇ ਜੀ? ਕਹਿੰਦੇ ਜਿਨ ਪੂਰਾ ਗੁਰੂ ਮਿਹਰਬਾਨ, ਜਿਨ੍ਹਾਂ ਦੇ ਉੱਤੇ ਪੂਰਾ ਗੁਰੂ ਮਿਹਰਬਾਨ ਹੋ ਗਿਆ, ਜਿਨ੍ਹਾਂ ਤੇ ਗੁਰੂ ਨੇ ਕਿਰਪਾ ਕਰ ਦਿੱਤੀ, ਉਹਨਾਂ ਦੇ ਸਾਧ ਸੰਗ ਜੀਵਨ ਸਫਲ ਹੋ ਗਏ, ਲੋਕ ਸੁਖੇ ਪਰਲੋਕ ਸੁਹੇਲੇ ਹੋ ਗਏ। ਇੱਥੇ ਹੀ ਸਮੇਂ ਦੀ ਸਮਾਪਤੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।